ਕੁਝ ਦਿਨ ਪਹਿਲਾਂ ਫੂਡ ਇਨਸਿਕਿਉਰਿਟੀ ਨੂੰ ਐਮਰਜੈਂਸੀ ਡਿਕਲੇਅਰ ਕੀਤਾ ਗਿਆ ਸੀ, ਜਿਸ ਤਹਿਤ ਇਹ ਮੰਨਿਆ ਗਿਆ ਕਿ ਇਸ ਵੇਲੇ ਫੂਡ ਬੈਂਕਸ ਦੇ ਉੱਤੇ ਲੋਕਾਂ ਦੀ ਡਿਪੈਂਡੈਂਸੀ ਵਧਣ ਦੇ ਕਰਕੇ ਇਹਨਾਂ ਦੇ ਸਹਾਰੇ ਬੈਠੇ ਰੈਜ਼ੀਡੈਂਟ ਨੂੰ ਸੇਫ ਅਤੇ ਨਿਊਟ੍ਰੀਸ਼ੀਅਸ ਫੂਡ ਮੁਹੱਈਆ ਕਰਵਾਉਣ ਦੇ ਵਿੱਚ ਕਾਫੀ ਮੁਸ਼ਕਿਲਾਂ ਆ ਰਹੀਆਂ ਨੇ ਅਤੇ ਇਸ ਵੇਲੇ ਫੂਡ ਇਨਸਿਕਿਉਰਿਟੀ ਕ੍ਰਾਈਸਿਸ ਲੈਵਲ ਨੂੰ ਵੀ ਪਾਰ ਕਰ ਚੁੱਕੀ ਹੈ। ਜਿਵੇਂ ਇਹ ਖਬਰ ਸਾਹਮਣੇ ਆਈ, ਇਸ ਸੰਬੰਧੀ ਭਾਈਚਾਰੇ ਦੇ ਵੱਲੋਂ ਉਪਰਾਲੇ ਸ਼ੁਰੂ ਕਰ ਦਿੱਤੇ ਗਏ। ਖਾਸ ਤੌਰ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਫ੍ਰੀ ਕਿਚਨ ਯਾਨੀ ਕਿ ਲੰਗਰ ਦੀ ਪ੍ਰਥਾ ਨੂੰ ਕਾਇਮ ਰੱਖਦੇ ਹੋਏ Ontario Khalsa Darbar ਯਾਨੀ ਕਿ ਡਿਕਸੀ ਗੁਰੂ ਘਰ ਤੋਂ ਆਰਗੇਨਾਈਜ਼ਰਸ ਅਤੇ ਸੰਗਤ ਦੇ ਸਹਿਯੋਗ ਦੇ ਨਾਲ Grocery ਨਾਲ ਭਰਿਆ ਟਰੱਕ Mississauga ਲਈ ਰਵਾਨਾ ਕੀਤਾ ਗਿਆ, ਤਾਂ ਜੋ Mississauga ਸਿਟੀ ਵੱਲੋਂ ਜੋ ਫੂਡ ਇਨਸਿਕਿਉਰਿਟੀ ਦਾ ਜ਼ਿਕਰ ਕੀਤਾ ਗਿਆ ਹੈ, ਉਸ ਨੂੰ ਖਤਮ ਕੀਤਾ ਜਾ ਸਕੇ ਅਤੇ ਹਰ ਲੋੜਵੰਦ ਤੱਕ ਰਾਸ਼ਨ ਦੀ ਪਹੁੰਚ ਕੀਤੀ ਜਾ ਸਕੇ, ਜੋ ਕਿ ਅੱਜ ਦੇ ਇਸ ਮੁਸ਼ਕਿਲ ਦੌਰ ਵਿੱਚ ਸਿਰਫ ਫੂਡ ਬੈਂਕਸ ਦੇ ਸਹਾਰੇ ਹੀ ਬੈਠੇ ਨੇ। ਇਸ ਸੰਬੰਧੀ ਆਰਗੇਨਾਈਜ਼ਰਸ ਦੇ ਵੱਲੋਂ red FM ਦੇ ਨਾਲ ਖਾਸ ਗੱਲਬਾਤ ਕਰਦਿਆਂ ਇਸ ਸ਼ਲਾਘਾਯੋਗ ਕਦਮ ਦੇ ਬਾਰੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਸਾਰੇ ਸਾਡੇ ਮੀਡੀਆ ਪਾਰਟਨਰਸ, red FM। ਜਿਹੜਾ ਕੋਈ ਵੀ ਸਾਡਾ ਇਵੈਂਟ ਹੁੰਦਾ, ਚਾਹੇ ਡਰੱਗ ਅਵੇਅਰਨੈਸ ਸੁਸਾਇਟੀ ਦਾ ਹੋਵੇ ਜਾਂ ਕਿਤੇ ਵੀ ਕਮਿਊਨਿਟੀ ਦਾ ਇਵੈਂਟ ਹੋਵੇ, ਸਾਰੇ ਸਾਡੇ ਮੀਡੀਆ ਪਾਰਟਨਰਸ ਜਿਹੜੇ ਆ ਉਹ ਵੱਧ ਤੋਂ ਵੱਧ ਸਹਿਯੋਗ ਦਿੰਦੇ ਆ। ਅੱਜ ਦਾ ਉਪਰਾਲਾ ਜੀ ਬੇਸਿਕਲੀ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸਾਡੇ ਕੋਲ ਨਿਊਜ਼ ਆ ਰਹੀਆਂ ਸੀ ਕਿ ਇਸ ਵੇਲੇ Mississauga ਸਿਟੀ ਕੌਂਸਲ ਨੇ ਜਿਹੜੀ ਫੂਡ ਐਮਰਜੈਂਸੀ ਡਿਕਲੇਅਰ ਕਰ ਦਿੱਤੀ ਆ। ਫੂਡ ਬੈਂਕ ਦੇ ਵਿੱਚ ਤਕਰੀਬਨ every fourth Canadian is looking after the food bank. ਹਰ ਚੌਥਾ ਬੰਦਾ ਜਿਹੜਾ ਕੈਨੇਡੀਅਨ ਹੈ, ਉਹ ਫੂਡ ਬੈਂਕ ਵੱਲ ਦੇਖ ਰਿਹਾ। ਫੂਡ ਬੈਂਕਸ ਨੇ ਕਿਹਾ ਸੀ ਕਿ ਫੂਡ ਲੈਵਲ ਜਿਹੜਾ ਉਹ ਸਾਡੇ ਕੋਲ ਲੋਐਸਟ ਲੈਵਲ ਦੇ ਉੱਤੇ ਹੈਗਾ, ਤੇ ਜਦੋਂ ਉਹ ਨਿਊਜ਼ ਅਸੀਂ ਨਿਊਜ਼ ਰੂਮਾਂ ਦੇ ਵਿੱਚ ਸੁਣੀ ਤਾਂ ਫਿਰ ਅਸੀਂ ਆਪਣੇ ਸਹਿਯੋਗੀ ਸੱਜਣਾ ਦੇ ਨਾਲ, ਜਿੰਨੇ ਵੀ ਕਮਿਊਨਿਟੀ ਦੇ ਵਿੱਚ ਪਤਵੰਤੇ ਸੱਜਣ ਆ, ਉਹਨਾਂ ਦੇ ਨਾਲ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਜੀ ਸਲਾਹ ਦੇ ਨਾਲ। ਔਰ ਛੋਟੇ ਜਿਹੇ ਇੱਕ ਟਰੱਕ ਤੋਂ ਸ਼ੁਰੂ ਹੋਇਆ ਸੀ। ਮੈਂ ਧਰਮਪਾਲ ਸਿੰਘ ਉਹਨਾਂ ਨੂੰ ਫੋਨ ਕੀਤਾ ਕਿ ਜਿਹੜਾ ਛੋਟਾ ਟਰੱਕ ਹੈ, ਉਹਦੇ 'ਚ ਕਿੰਨਾ ਕੁ ਸਮਾਨ ਜਾਂਦਾ? ਕਹਿੰਦੇ ਜੀ 10,000 ਪਾਉਂਡ। ਪਰ ਕਮਿਊਨਿਟੀ ਤੁਹਾਨੂੰ ਪਤਾ ਹੀ ਆ, ਗੁਰੂ ਨਾਨਕ ਲੇਵਾ ਸੰਗਤ ਜਿੰਨੀ ਵੀ, ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ ਲੰਘ ਕੇ ਹਟਿਆ, ਜਦੋਂ ਕਿਸੇ ਵੀ ਬਿਜ਼ਨਸਮੈਨ ਭੈਣ ਭਰਾ ਨੂੰ ਫੋਨ ਕੀਤਾ, ਉਹਨਾਂ ਨੇ ਇੱਕ ਤਰ੍ਹਾਂ ਦੇ ਬਲੈਂਕ ਚੈੱਕ ਹੀ ਸੀ ਜੀ ਵੀ ਜਿੰਨੇ ਮਰਜ਼ੀ ਭਰ ਲਓ। ਸੋ ਅੱਜ ਉਹਨਾਂ ਦੀ ਬਦੌਲਤ ਜੀ ਤਕਰੀਬਨ 60,000 ਪਾਉਂਡ ਦੇ ਕਰੀਬ ਜਿਹੜਾ ਉਹ ਫੂਡ ਇਨਗਰੀਡੀਐਂਟਸ ਆ, ਉਹ ਪ੍ਰੋਕਿਉਰ ਹੋ ਗਏ ਆ। ਅੱਜ ਦੇ ਟਰੱਕ ਦੇ ਵਿੱਚ ਤਕਰੀਬਨ ਸਾਡੇ ਕੋਲ 40,000 ਪਾਉਂਡ ਜੀ ਅੱਜ Mississauga ਫੂਡ ਬੈਂਕ ਹੁਣੇ ਹੀ ਜਾ ਰਿਹਾ ਹੈਗਾ। ਇਹਦੇ ਵਿੱਚ ਅੱਜ ਦੇ ਵਿੱਚ ਜੀ ਸਭ ਤੋਂ ਜ਼ਿਆਦਾ ਸਾਡੇ ਕੋਲ ਚੌਲ, ਆਟਾ ਤੇ ਦਾਲਾਂ ਹੈਗੀਆਂ ਜੀ। ਬਾਕੀ ਪਾਣੀ ਦੀ ਸਕਿੱਡ ਵੀ ਹੈਗੀ ਆ, ਹੋਰ ਸਮਾਨ ਵੀ ਹੈਗਾ, ਪਰ ਇਹ ਮੇਨ ਜਿਹਦੇ ਵਿੱਚ ਕਿ ਬਹੁਤ ਜ਼ਿਆਦਾ, ਜਿਹਦੇ ਵਿੱਚ ਤਕਰੀਬਨ 13-14 ਹਜ਼ਾਰ ਪਾਉਂਡ ਜਿਹੜਾ ਉਹ ਆਪਣੇ ਕੋਲ ਆਪਣੇ ਚੌਲ ਹੈਗੇ ਆ, 12,000 ਪਾਉਂਡ ਦੇ ਕਰੀਬ 600 ਬੈਗ ਸਾਡੇ ਕੋਲ ਆਟੇ ਦਾ ਹੈਗਾ ਜੀ, ਔਰ ਬਾਕੀ 5-6 ਸਕਿੱਡਾਂ ਸਾਡੇ ਕੋਲ ਦਾਲਾਂ ਦੀਆਂ ਹੈਗੀਆਂ ਤੇ ਪਾਣੀ ਹੈਗਾ ਜਿਹੜਾ ਅੱਜ ਦੇ ਟ੍ਰੇਲਰ ਦੇ ਵਿੱਚ ਤਕਰੀਬਨ ਅੱਜ ਜੀ 38,000 ਜਿਹੜਾ ਜੇ ਐਗਜ਼ੈਕਟ 40 ਤੋਂ 40,000 ਦੇ ਲਾਗੇ ਜਿਹੜਾ ਉਹ ਪੌਂਡ ਜਿਹੜਾ ਅੱਜ ਫੂਡ ਆਈਟਮਸ ਜਾ ਰਹੀਆਂ ਹੈ। ਇਹ ਸੰਗਤ ਦੇ ਸਹਿਯੋਗ ਨਾਲ ਆ ਜੀ। 10,000 ਪੌਂਡ ਤੋਂ ਸ਼ੁਰੂ ਕੀਤਾ ਸੀ ਜੀ, ਅੱਜ 60,000 ਪੌਂਡ ਦੇ ਉੱਤੇ ਪਹੁੰਚ ਗਏ ਆ। ਗੁਰੂ ਨਾਨਕ ਲੇਵਾ ਸੰਗਤ, red FM ਦੇ ਜਿੰਨੇ ਵੀ ਸਰੋਤੇ ਆ, ਜਿਹੜੇ ਜਿਹੜੇ ਵੀ ਸਾਡੇ ਮੀਡੀਆ ਆਊਟਲੈਟਸ ਕਿਤੇ ਵੀ ਇਹ ਮੈਸੇਜ ਦੇਣਾ ਚਾਹੁੰਦੇ ਆ, ਇਹ ਸੇਵਾ ਨਿਰੰਤਰ ਜਾਰੀ ਰਹੂਗੀ ਸੰਗਤ ਦੇ ਸਹਿਯੋਗ ਦੇ ਨਾਲ। ਜਿੰਨਾ ਚਿਰ ਚਾਹਣਗੇ ਚੱਲਦੀ ਰਹੂਗੀ ਜੀ। ਔਰ ਬਿਲਕੁਲ ਅਸੀਂ ਜਿੰਨਾ ਚਿਰ ਸੰਗਤ ਸਹਿਯੋਗ ਦਿੰਦੀ ਰਹੇਗੀ, ਸੇਵਾ ਚਲਾਉਂਦੇ ਰਹਾਂਗੇ। ਇੱਕ ਟਰੱਕ ਸਾਡਾ ਆ ਪੂਰਾ ਆ, ਅਗਲਾ ਟਰੱਕ ਅੱਧਾ ਆ, ਸੋ ਅਗਲੇ ਵੀਕ ਉਹਦੀ ਅਸੀਂ ਸ਼ਿਪਮੈਂਟ ਕਰਨੀ ਆ। ਸੋ ਜਿੰਨੇ ਵੀ ਸਾਡੇ ਦਾਨੀ ਸੱਜਣ ਆ ਜੀ, ਉਹ ਇਹਦੇ ਵਿੱਚ ਹਿੱਸਾ ਜਿਹੜਾ ਉਹ ਪਾ ਸਕਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਏਡਾ ਵੱਡਾ ਉਪਰਾਲਾ ਕੀਤਾ। ਦਾਨ ਦੇਣਾ ਤੇ ਵੱਡੀ ਗੱਲ ਹੈ, ਜਿਹੜੀ ਇਹਦੀ ਕਲੈਕਸ਼ਨ ਕਰਨੀ ਆ ਉਹ ਵੀ ਵੱਡੀ ਆ। ਅਸੀਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਪੈਸ਼ਲ ਧੰਨਵਾਦ ਮੈਂ ਸੰਘਾ ਸਾਹਿਬ ਦਾ ਕਰਨਾ ਚਾਹੁੰਦਾ ਕਿ ਇਹ ਪਿਛਲੇ ਵੀਕ ਹਸਪੀਟਲ ਸੀ, ਉਸ ਦਿਨ ਇਹਨਾਂ ਨੇ ਫੋਨ ਕੀਤਾ ਕਿ ਅਸੀਂ ਫੂਡ ਕਲੈਕਸ਼ਨ ਕਰ ਰਹੇ ਹਾਂ ਤੇ ਬੜਾ ਚੰਗਾ ਲੱਗਾ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਇਹ ਹਸਪੀਟਲ ਆ। ਅਸੀਂ ਸੰਘਾ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਹਸਪੀਟਲ ਤੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਇੰਨੀ ਮਿਹਨਤ ਕੀਤੀ ਤੇ ਜੋ ਇਸ ਵੇਲੇ ਇੱਕ ਟਰੱਕ ਲੋਡ ਕਰਕੇ ਅੱਜ ਰਵਾਨਾ ਕਰ ਰਹੇ ਹਾਂ। ਗੁਰੂ ਸਾਹਿਬ ਤੋਂ ਓਟ ਆਸਰਾ ਲੈ ਕੇ, ਅਰਦਾਸ ਬੇਨਤੀ ਕਰਕੇ ਜੋ ਅੱਜ ਰਵਾਨਾ ਕਰ ਰਹੇ ਹਾਂ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਹਿਲਾਂ ਤਾਂ ਸਾਰੇ red FM ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਾਣਦੇ ਹਾਂ ਵੀ ਸਿੱਖ ਕੌਮ ਨੇ ਹਮੇਸ਼ਾ ਹੀ ਹਰ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੋ ਕੇ, ਕਿਉਂਕਿ ਲੰਗਰ ਉਹਨਾਂ ਨੇ ਉਸ ਟਾਈਮ ਸਟਾਰਟ ਕੀਤਾ ਸੀ, ਅੱਜ ਤੱਕ ਇਹ ਚੱਲ ਰਿਹਾ ਹੈ। ਜਿੱਥੇ ਵੀ ਕਿਤੇ ਲੰਗਰ ਦੀ ਲੋੜ ਹੁੰਦੀ ਹੈ, ਸਿੱਖ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਚਾਹੇ ਕਿਤੇ ਅਰਥਕੁਏਕ ਹੋਵੇ, ਚਾਹੇ ਜਿੱਥੇ ਵੀ ਮਰਜ਼ੀ ਹੋਵੇ। ਅੱਜ ਜਿੰਨੇ ਸਿੱਖ ਸੰਗਤ ਨੇ ਇਹ ਜਿੰਨੇ ਮੀਡੀਆ ਦੇ ਸਹਿਯੋਗ ਦੇ ਨਾਲ ਇਹ ਲੰਗਰ ਦੀ ਰਸਦ ਇਕੱਠੀ ਕੀਤੀ ਹੈ, ਅੱਜ 60,000 ਪਾਉਂਡ ਜਿਹੜਾ Mississauga ਫੂਡ ਬੈਂਕ ਨੂੰ ਜਾ ਰਿਹਾ ਹੈ। ਇਸ ਲਈ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਉਹ ਵਧਾਈ ਦੀਆਂ ਪਾਤਰ ਨੇ, ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾਂ, ਇਹ ਸੰਗਤਾਂ ਦੇ ਸਹਿਯੋਗ ਤੋਂ ਬਿਨਾਂ ਇਹ ਕੋਈ ਵੀ ਕਾਰਜ ਸਿਰੇ ਨਹੀਂ ਚੜ੍ਹਦਾ। ਇੱਕ ਵਾਰੀ ਫੇਰ ਸਮੁੱਚੇ ਮੀਡੀਏ ਦਾ ਤੇ ਸਮੁੱਚੀ ਸਿੱਖ ਸੰਗਤ ਦਾ Ontario Sikhs and Gurdwara Council ਵੱਲੋਂ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।